ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਤੇ ਆਗੇ ਅਰਦਾਸ
ਜੀਉ ਪਿੰਡ
ਸਭ ਤੇਰਾ ਵਾਹਿਗੁਰੂ।
ਕਹੋ
ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਬੰਦ ਹੋ ਗਿਆ ਸਪੀਕਰ।
ਅੱਬਾ ਸਪੀਕਰ ਔਨ ਕਰਾਓ।
ਲਾ ਦੇ।
ਵਾਹਿਗੁਰੂ ਸਾਹਿਬ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਦਸਵੀਂ ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਹਿ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹ ਜੀ ਦੇ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਸਾਹਿਬ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਗੁਰੂ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸਿਰ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਤਿੰਨਾਂ ਵਰਤਮਾਨ ਅਤੇ ਪੁਰਾਤਨ ਸਮੇਂ ਦੇ ਸ਼ਹੀਦਾਂ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਭ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਚਾਰ ਤਖਤ, ਪੰਜਵਾਂ ਤਖਤ ਬੁੱਢੇ ਦਲ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਹੇ ਮਹਾਰਾਜ ਸੱਚੇ ਪਾਤਸ਼ਾਹ ਜੀ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿ ਦਾਨ, ਵਿਵੇਕ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਹੇ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ, ਧੰਨ ਸਮੂਹ ਸ਼ਹੀਦ ਸਿੰਘੋ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਅਰਦਾਸ ਬੇਨਤੀ ਜੋਤੀ ਸੱਚੇ ਪਾਤਸ਼ਾਹ ਜੀ ਮਹਾਰਾਜ, ਆਪ ਜੀ ਸੱਚੇ ਪਾਤਸ਼ਾਹ ਜੀ ਸਾਰੇ ਜਗਤ ਦਾ ਭਲਾ ਕਰਦੇ ਹੋਏ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਪੰਥ ਰੂਪ ਦੇ ਵਿੱਚ ਅੱਜ ਸੱਚੇ ਪਾਤਸ਼ਾਹ ਜੀ ਮੁਕੇਸ਼ ਕੁਮਾਰ ਦੇ ਘਰੇ ਆਪ ਜੀ ਨੇ ਖਾਲਸਾ ਪੰਥ ਸੱਚੇ ਪਾਤਸ਼ਾਹ ਜੀ ਬਾਣੀ ਦਾ ਪਹਿਰਾ ਕੀਤਾ ਹੈ। ਮਹਾਰਾਜ ਆਪ ਜੀ ਦੀ ਬਾਣੀ ਸੱਚੇ ਪਾਤਸ਼ਾਹ ਜੀ ਸੱਚਖੰਡ ਵਿਖੇ ਪ੍ਰਵਾਨ ਕਰਨੀ, ਕਿਰਪਾ ਕਰਨੀ ਮਹਾਰਾਜ। ਸਾਡੇ ਵਰਗਿਆਂ ਨੂੰ ਮਹਾਰਾਜ ਬਾਣੀ ਦੇ ਉੱਤੇ ਚੱਲਣ ਦਾ ਬਲ ਉਦਮ ਬਖਸ਼ਣਾ ਮਹਾਰਾਜ। ਨੀਵੇਂ ਹਾਂ ਮਹਾਰਾਜ, ਬੱਚੇ ਹਾਂ ਆਪ ਜੀ ਦੇ ਸੱਚੇ ਪਾਤਸ਼ਾਹ ਜੀ, ਜਿਵੇਂ ਆਪ ਜੀ ਨੂੰ ਭਾਵੇ ਉਵੇਂ ਰੱਖ ਲੈਣਾ ਮਹਾਰਾਜ। ਸੱਚੇ ਪਾਤਸ਼ਾਹ ਜੀ ਚਤਰਾਈਆਂ ਨਹੀਂ ਜਾਣਦੇ ਮਹਾਰਾਜ, ਆਪ ਜੀ ਦੇ ਬੱਚੇ ਬਣ ਕੇ ਸੱਚੇ ਪਾਤਸ਼ਾਹ ਜੀ ਨੀਵੇਂ ਹੋ ਕੇ ਚੱਲਣਾ ਚਾਹੁੰਦੇ ਹਾਂ ਮਹਾਰਾਜ। ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਆਪ ਜੀ ਆਪ ਹੀ ਇੱਜ਼ਤ ਪੱਤ ਦੇ ਰਾਖੇ ਹੋ ਮਹਾਰਾਜ। ਕਲਗੀਧਰ ਪਾਤਸ਼ਾਹ ਜੀ ਆਪ ਹੀ ਸਭ ਦੇ ਮਹਾਰਾਜ ਪਰਦੇ ਕੱਜਣ ਵਾਲੇ ਹੋ ਮਹਾਰਾਜ। ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਸਾਰੀ ਕਾਇਨਾਤ ਦੇ ਪਰਦੇ ਕਾਢੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਸ ਤਰ੍ਹਾਂ ਆਪ ਜੀ ਨੇ ਮਹਾਰਾਜ ਹਿੰਦ ਦੀ ਚਾਦਰ ਬਣ ਕੇ ਸੱਚੇ ਪਾਤਸ਼ਾਹ ਜੀ ਆਪਣਾ ਸੀਸ ਕਲਮ ਕਰਾ ਕੇ ਮਹਾਰਾਜ ਸਾਰੀ ਹਿੰਦ ਧਰਮ ਨੂੰ ਮਹਾਰਾਜ ਢੱਕ ਲਿਆ ਸੀ, ਇਸੇ ਤਰ੍ਹਾਂ ਮਹਾਰਾਜ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਚਰਨਾਂ ਪਾਸ ਆਪ ਜੀ ਦੀ ਸਾਰੀ ਸੰਗਤ ਸਿੱਖ ਸੰਗਤ ਮਹਾਰਾਜ ਜੁੜ ਮਿਲ ਕੇ ਸੱਚੇ ਪਾਤਸ਼ਾਹ ਅਰਦਾਸ ਕਰਦੀ ਹੈ। ਆਪ ਜੀ ਕਿਰਪਾ ਕਰੋ ਮਹਾਰਾਜ, ਬੜੇ ਸਮੇਂ ਹੋ ਗਏ ਮਹਾਰਾਜ ਆਪ ਜੀ ਤੋਂ ਦੂਰ ਹੋਏ ਹੋਏ ਆ ਮਹਾਰਾਜ, ਕਿਰਪਾ ਕਰੋ। ਬਹੁਤ ਜਨਮ ਵਿਛੜੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ ਮਹਾਰਾਜ, ਇਹ ਜਨਮ ਆਪ ਜੀ ਦੇ ਲੇਖੇ ਚ ਲੱਗ ਜੇ ਸੱਚੇ ਪਾਤਸ਼ਾਹ ਜੀ। ਕਿਰਪਾ ਕਰੋ, ਐਸੀ ਕਿਰਪਾ ਕਰੋ ਮਹਾਰਾਜ, ਪ੍ਰੇਮ ਬਖਸ਼ੋ ਮਹਾਰਾਜ। ਆਪ ਜੀ ਦੇ ਸੱਚੇ ਪਾਤਸ਼ਾਹ ਜੀ ਮੁੱਖ ਵਾਕ ਹਨ ਮਹਾਰਾਜ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ।
ਸਗਲ ਸੰਗ ਹਮ ਕੋ।
ਮਹਾਰਾਜ ਆਪ ਜੀ ਜਿਸ ਤਰ੍ਹਾਂ ਆਪ ਜੀ ਨੇ ਆਪਣੇ ਪਹਿਰੇ ਲਾ ਕੇ ਭਾਈ ਕਨ੍ਹਈਆ ਜੀ ਤੋਂ ਡਿਊਟੀਆਂ ਨਿਭਾਈਆਂ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ ਮਹਾਰਾਜ, ਉਹ ਮਹਾਵਾਕ ਅਨੁਸਾਰ ਸੱਚੇ ਪਾਤਸ਼ਾਹ ਸਾਡੇ ਵਰਗਿਆਂ ਦੇ ਵਿੱਚ ਮਹਾਰਾਜ ਆਪ ਜੀ ਰਹਿਮਤਾਂ ਕਰਕੇ ਕਿਰਪਾ ਕਰਕੇ ਸੱਚੇ ਪਾਤਸ਼ਾਹ ਜੀ ਸਮੇਂ ਦੀਆਂ ਮਹਾਰਾਜ ਜਿਹੜੀਆਂ ਵਧੀਕੀਆਂ ਸੱਚੇ ਪਾਤਸ਼ਾਹ ਜੀ ਸਮੇਂ ਨੇ ਕੀਤੀਆਂ ਨੇ ਮਹਾਰਾਜ, ਆਪ ਜੀ ਆਪ ਬਖਸ਼ਣਹਾਰ ਹੋ ਮਹਾਰਾਜ, ਆਪ ਬਖਸ਼ ਲੈਣਾ, ਕਿਰਪਾ ਕਰਨੀ ਮਹਾਰਾਜ। ਪੰਥ ਦੇ ਸੱਚੇ ਪਾਤਸ਼ਾਹ ਜੀ ਜਰਨੈਲਾਂ ਦੀ ਚੜ੍ਹਦੀ ਕਲਾ ਕਰਨੀ ਮਹਾਰਾਜ। ਧੰਨ ਬਾਬਾ ਵਿਨੋਦ ਸਿੰਘ ਜਿਨ੍ਹਾਂ ਨੇ ਮਹਾਰਾਜ ਪਹਿਲੇ ਜਥੇਦਾਰ ਹੋ ਕੇ ਪੰਥ ਨੂੰ ਮਾਣ ਵਡਿਆਈ ਦਿੱਤੀ, ਇਸੇ ਤਰ੍ਹਾਂ ਮਹਾਰਾਜ ਆਪ ਜੀ ਸਤਵੇਂ ਰੂਪ ਦੇ ਵਿੱਚ ਮਹਾਰਾਜ ਬਾਬਾ ਹਨੂਮਾਨ ਸਿੰਘ ਜੀ ਆਪ ਜੀ ਨੇ ਸੱਚੇ ਪਾਤਸ਼ਾਹ ਜੀ ਸ਼ਹੀਦੀਆਂ ਦੇ ਕੇ ਪੰਥ ਨੂੰ ਨਵੀਂ ਸੱਚੇ ਪਾਤਸ਼ਾਹ ਜੀ ਕੁਰਬਾਨੀ ਦੇ ਕੇ ਪੰਥ ਦੀ ਸੱਚੇ ਪਾਤਸ਼ਾਹ ਜੀ ਦੀਵੇ ਦੇ ਵਿੱਚ ਆਪਣਾ ਲਹੂ ਪਾ ਕੇ ਮਹਾਰਾਜ ਰੋਸ਼ਨੀ ਜਗਾਈ। ਇਸੇ ਤਰ੍ਹਾਂ ਧੰਨ ਬਾਬਾ ਕਰਮ ਸਿੰਘ ਡੰਡਿਆਂ ਵਾਲਿਓ ਮਹਾਰਾਜ ਆਪ ਜੀ ਨੇ ਆਪਣਾ ਸੱਚੇ ਪਾਤਸ਼ਾਹ ਜੀ ਸਿਦਕ ਪੰਥ ਨੂੰ ਦੇ ਕੇ ਮਹਾਰਾਜ ਆਪ ਜੀ ਨੀਵੇਂ ਹੋ ਕੇ ਸੱਚੇ ਪਾਤਸ਼ਾਹ ਜੀ ਪੰਥ ਦੀਆਂ ਵੱਡੀਆਂ ਸੇਵਾਵਾਂ ਸੰਤ ਬਾਬਾ ਚੇਤ ਸਿੰਘ ਜੀ ਛਿਆਨਵੇਂ ਕਰੋੜੀ, ਬਾਬਾ ਸੰਤਾ ਸਿੰਘ ਜੀ ਛਿਆਨਵੇਂ ਕਰੋੜੀ, ਜਿਨ੍ਹਾਂ ਦੀ ਝੋਲੀ ਦੇ ਵਿੱਚ ਪਾ ਕੇ ਪੰਥ ਦੀ ਅਗਵਾਈ ਕਰਾ ਕੇ ਪੰਥ ਨੂੰ ਚੜ੍ਹਦੀ ਕਲਾ ਕਰਾ ਕੇ ਮਹਾਰਾਜ ਆਪ ਜੀ ਦੇ ਦਾਸਰੇ ਅਰਦਾਸ ਕਰਦੇ ਹਨ। ਇਸੇ ਤਰ੍ਹਾਂ ਮਹਾਰਾਜ ਘਰ ਘਰ ਦੇ ਵਿੱਚ ਮਹਾਰਾਜ ਕੀਰਤਨ ਦਾ ਪਹਿਰਾ ਹੋਵੇ, ਬਾਣੀ ਦਾ ਪਹਿਰਾ ਹੋਵੇ ਮਹਾਰਾਜ। ਆਪ ਜੀ ਦੇ ਦਾਸਰਿਆਂ ਦੀ ਸੇਵਾ ਪ੍ਰਵਾਨ ਕਰਨੀ ਮਹਾਰਾਜ। ਮਹਾਰਾਜ ਅਣਜਾਣ ਹਾਂ, ਬਖਸ਼ ਲੈਣਾ ਮਹਾਰਾਜ, ਬੁੱਧੀ ਨਹੀਂ ਹੈਗੀ ਮਹਾਰਾਜ, ਜਿਵੇਂ ਆਪ ਚਲਾ ਰਹੇ ਹੋ ਉਵੇਂ ਚੱਲ ਰਹੇ ਹਾਂ ਮਹਾਰਾਜ। ਆਪ ਜੀ ਕਿਰਪਾ ਕਰਨੀ ਸੱਚੇ ਪਾਤਸ਼ਾਹ, ਬੁੱਧੀ ਬਖਸ਼ਣੀ ਮਹਾਰਾਜ। ਮਹਾਰਾਜ ਕਿਰਪਾ ਕਰਕੇ ਆਪ ਜੀ ਬਖਸ਼ ਕੇ ਸੱਚੇ ਪਾਤਸ਼ਾਹ ਸਭ ਦੇ ਘਰਾਂ ਦੇ ਵਿੱਚ ਪ੍ਰਕਾਸ਼ ਕਰਨੇ ਮਹਾਰਾਜ, ਬਾਣੀ ਦਾ ਪ੍ਰਤਾਪ ਕਰਨਾ ਮਹਾਰਾਜ, ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀ, ਸਾਡੇ ਵਰਗੇ ਭੁੱਲੇ ਭਟਕਿਆਂ ਨੂੰ ਮਹਾਰਾਜ ਰਸਤੇ ਤੇ ਪਾਣਾ, ਕਿਰਪਾ ਕਰ ਲੈਣੀ ਮਹਾਰਾਜ। ਇਸੇ ਤਰ੍ਹਾਂ ਮਹਾਰਾਜ ਕਿਰਪਾ ਕਰਕੇ ਆਪ ਜੀ ਦੇ ਸੱਚੇ ਪਾਤਸ਼ਾਹ ਦਾਸਰੇ ਆਪ ਜੀ ਦੇ ਚਰਨਾਂ ਪਾਸ ਅਰਦਾਸ ਕਰਦੇ ਹਨ ਮਹਾਰਾਜ। ਪਰਿਵਾਰ ਦੀ ਇੱਛਾ ਹੈ ਕਿ ਬੱਚੇ ਦੀ ਪ੍ਰਾਪਤੀ ਹੋਏ ਮਹਾਰਾਜ, ਆਪ ਜੀ ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀ, ਇਹ ਗੁਰਸਿੱਖ ਪਰਿਵਾਰ ਬਣਾ ਕੇ ਮਹਾਰਾਜ ਇਹਨਾਂ ਨੂੰ ਬਾਣੀ ਦੇ ਲੜ ਲਾ ਕੇ ਮਹਾਰਾਜ ਇਹਨਾਂ ਦੇ ਸੱਚੇ ਪਾਤਸ਼ਾਹ ਜੋ ਮਨ ਦੇ ਵਿੱਚ ਗੁਰਮਤੇ ਹਨ ਮਹਾਰਾਜ, ਆਪ ਜੀ ਜਾਣੀ ਜਾਣ ਹੋ ਮਹਾਰਾਜ, ਜਿਸ ਤਰ੍ਹਾਂ ਵੀ ਆਪ ਜੀ ਨੂੰ ਭਾਵੇ ਉਸ ਤਰ੍ਹਾਂ ਪ੍ਰਵਾਨ ਕਰ ਲੈਣੇ ਮਹਾਰਾਜ। ਆਪ ਜੀ ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀ। ਸਿੱਖਾਂ ਦੀ ਟਹਿਲ ਭਾਵਨਾ ਮਹਾਰਾਜ ਆਪ ਜੀ ਆਪ ਜਾਣਦੇ ਹੋ ਸੱਚੇ ਪਾਤਸ਼ਾਹ, ਆਪ ਹੀ ਭਲਾ ਕਰਕੇ ਸਾਰੀ ਜੀਵ ਜੰਤ ਨੂੰ ਮਹਾਰਾਜ ਬਖਸ਼ ਲੈਣਾ, ਬਖਸ਼ ਲੈਣਾ ਮਹਾਰਾਜ। ਇਸੇ ਤਰ੍ਹਾਂ ਮਹਾਰਾਜ ਕਿਰਪਾ ਕਰੋ, ਆਪ ਜੀ ਦੇ ਬੱਚਿਆਂ ਨੇ ਸੱਚੇ ਪਾਤਸ਼ਾਹ ਜੀ ਬਾਣੀ ਪੜ੍ਹੀ ਹੈ ਮਹਾਰਾਜ, ਬਾਣੀ ਪੜ੍ਹਨ ਦਾ ਮਹਾਰਾਜ ਉਹਨਾਂ ਦੇ ਹਿਰਦਿਆਂ ਦੇ ਵਿੱਚ ਮਹਾਰਾਜ ਵਾਸਾ ਕਰਨਾ, ਕਿਰਪਾ ਕਰਨੀ, ਬਾਣੀ ਦਾ ਭਾਵ ਉਹਨਾਂ ਦੇ ਮਨਾਂ ਤੇ ਵਸਾਉਣਾ ਮਹਾਰਾਜ, ਕਿਰਪਾ ਕਰਨੀ, ਬੱਚਿਆਂ ਨੂੰ ਤਾਕਤ ਬਖਸ਼ ਕੇ ਮਹਾਰਾਜ ਆਪਣੀ ਬਾਣੀ ਵੱਧ ਤੋਂ ਵੱਧ ਪੜ੍ਹਾ ਕੇ ਮਹਾਰਾਜ ਸੰਸਾਰ ਤੇ ਮਹਾਰਾਜ ਚੜ੍ਹਦੀ ਕਲਾ ਦੀ ਜੋਤ ਜਗਾਓ ਮਹਾਰਾਜ, ਭਲਾ ਕਰੋ ਬਾਣੀ ਦੇ ਨਾਲ ਮਹਾਰਾਜ। ਆਪ ਜੀ ਦਾ ਫਰਮਾਨ ਹੈ ਮਹਾਰਾਜ, ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਮਹਾਰਾਜ ਆਪ ਸਾਰੀ ਦੁਨੀਆ ਦੀ ਚਿੰਤਾ ਖਤਮ ਕਰਕੇ ਮਹਾਰਾਜ ਆਪਣੇ ਮਨਾਂ ਦੇ ਵਿੱਚ ਪ੍ਰਕਾਸ਼ ਕਰਕੇ ਸੱਚੇ ਪਾਤਸ਼ਾਹ ਜੀ ਪ੍ਰਗਟ ਹੋਵੋ ਮਹਾਰਾਜ। ਆਪ ਜੀ ਸੱਚੇ ਪਾਤਸ਼ਾਹ ਜੀ ਦੁਨੀਆ ਦੇ ਵਾਰਸ ਹੋ ਮਹਾਰਾਜ, ਕਲਗੀਧਰ ਪਾਤਸ਼ਾਹ ਜੀ ਪ੍ਰਗਟ ਹੋਵੋ, ਸਭ ਨੂੰ ਮਹਾਰਾਜ ਦਰਸ਼ਨ ਦੇ ਕੇ ਨਿਹਾਲ ਕਰੋ। ਜੋ ਜੀ ਆਪ ਜੀ ਦੇ ਦਰ ਤੇ ਆਏ ਸੋ ਰਾਜੀ ਚਾਹੇ ਕਲਾ ਆਪ ਦੀ ਵਰਤੇ। ਨਾਨਕ ਨਾਮ ਚੜ੍ਹਦੀ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ,
ਤੇਰੇ ਭਾਣੇ ਸਰਬੱਤ ਦਾ।
ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜ ਕਰੇਗਾ ਖਾਲਸਾ
ਆਗਿਆ ਭਈ ਅਕਾਲ।
ਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ।
ਹੁਕਮ ਹੈ
ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ।
ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ।
ਗੁਰ ਕੋ ਮਿਲ ਬੋਚ ਹੈ, ਖੋਜ ਸ਼ਬਦ ਮੈਂ ਲੇ।
ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਵਾਰ ਹੋਏ ਸਭ ਮਿਲेंगे।
ਰਾਜ ਕਰੇਗਾ ਖਾਲਸਾ, ਕੀ ਰਹੇ ਨ ਕੋਇ। ਵਾਰ ਮੈਂ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਵਾਹਿ
ਦੁਰਗਾ ਮਲੇਸ਼ ਕੀ ਕਰ ਕੂੜਾ ਪਾਸਾਰ, ਡੰਕਾ ਬਾਜੇ ਫਤਿਹ ਕਾ ਨਿਕਲੰਕ ਅਵਤਾਰ।
ਕਰ ਕੂੜਾ ਪਾਸਾਰ, ਡੰਕਾ ਬਾਜੇ ਫਤਿਹ ਕਾ, ਨਿਹਕਲੰਕ ਅਵਤਾਰ।
ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ
ਗੋਬਿੰਦ ਸਿੰਘ ਜੀ
ਤਾਰ ਵਿਰਾਜ ਰਹੀ ਯਾਰ।
ਸੰਤ ਸ੍ਰੀ ਅਬ ਚਰਨ ਲਗਨ ਵਿਚਾਰ ਖੰਡਾ
ਜਾ ਕੇ ਹੱਥ ਮੈਂ ਕਲਗੀ ਸੋ ਹੈ ਸੀਸ,
ਕਰੀ ਸੋ ਐਸੀ ਸੋਮਰੀ
ਜੋ
ਨਾ ਕਰੇ ਸੋ ਕਲਗੀ ਧਰ ਜਗਦੀਸ਼।
ਰਚਿਆ ਕਰ ਗੁਰੂ ਕਲਗੀਧਰ ਜਗਦੀਸ਼।
ਵਾਹਿਗੁਰੂ ਨਾਮ
ਜਹਾਜ ਹੈ ਚੜ੍ਹੈ ਸੋ ਤਰੇ ਪਾਰ, ਜੋ
ਚੜੈ ਸੋ ਤਰੇ ਪਾਰ,
ਜੋ
ਸ਼ਰਧਾ ਕਰ ਸੇਵ ਪਾਰ
ਗੁਰੂ
ਪਾਰ ਉਤਾਰਨ ਹਾਰ।
ਉਤਾਰਨ ਹਾਰ।
ਗੱਜ ਕੇ ਕਰੇ ਜਾਵੇ ਗੁਰੂ ਨਾਨਕ ਗੁਰੂ ਰਾਮਦਾਸ ਗੁਰੂ ਹਰਗੋਬਿੰਦ ਸਾਹਿਬ ਕਲਗੀਧਰ ਪਾਤਸ਼ਾਹ ਮਾਤਾ ਸਾਹਿਬ ਦੇਵਾ ਕੌਰ ਆਦਿ ਦਸਮ ਸਰਬ ਲੋ ਛਿਆਨਵੇਂ ਤੋੜੋ ਸ਼ਹੀਦਾਂ ਸਿੰਘਾਂ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲੇ ਜਥੇਦਾਰਾਂ ਨੂੰ ਭਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਅਕਾਲ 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 ਸ਼ਹੀਦੋ ਸਿੰਘੋ ਚਿੱਤਰੋ ਗੁਪਤੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਕੀਆਂ ਫੌਜਾਂ ਦੇ ਮਾਲਕੋ ਸਤਿਗੁਰੂ ਰਖਣੀ ਬਿਰਦ ਬਣੇ
ਬਣੇ ਦੀ ਲਾਜ,
ਦੀ ਲਾਜ।
ਸੱਚੇ ਪਾਤਸ਼ਾਹ ਜੀਓ ਤੇਰਾ ਖਾਲਸਾ ਜਪੇ ਅਕਾਲ
ਜਪੇ ਅਕਾਲ ਅਕਾਲ ਅਕਾਲ।
ਅਕਾਲ ਅਕਾਲ ਅਕਾਲ।
ਸੱਚਿਆਂ ਬਾਜਾਂ ਵਾਲਿਓ ਸੱਚੇ ਸਤਿਗੁਰੂ ਫੌਜਾਂ ਨੂੰ ਰੱਖਣਾ ਤਿਆਰ ਬਰ ਤਿਆਰ।
ਤਿਆਰ ਬਰ ਤਿਆਰ।
ਗੱਜ ਕੇ ਕਰੇ ਜਾਵੇ ਸੱਚੇ ਸਤਿਗੁਰਾਂ ਨੂੰ ਭਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਬੁੱਢੇ ਦਲ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਮੁਖਬਰ ਸੁਣਾ ਦਿਓ, ਮੁਖਬਰ ਸੁਣਾ ਦਿਓ।
ਵਾਹਿਗੁਰੂ ਜੀ ਕੀ ਫਤਿਹ।